ਕਿਸਾਨਾਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਜਿਹੜੀ ਮੀਟਿੰਗ ਹੈ, ਉਹ ਬੇਸਿੱਟਾ ਰਹੀ। ਕਿਸਾਨ ਜਿਹੜੇ ਆ, ਉਹ ਇਹੀ ਮੰਗ ਕਰ ਰਹੇ ਸੀਗੇ ਕਿ ਜਦੋਂ 2020 ਦੇ ਵਿੱਚ ਅਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਧਰਨਾ ਦਿੱਤਾ ਸੀਗਾ, ਤੁਸੀਂ ਉਸ ਵੇਲੇ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਸੀਗੀਆਂ, ਪਰ ਹਾਲੇ ਤੱਕ ਕਰੀਬ ਉਸ ਤੋਂ ਬਾਅਦ ਹੁਣ 3 ਸਾਲ ਹੋਣ ਨੂੰ ਆਏ, ਤੁਸੀਂ ਹਾਲੇ ਤੱਕ ਨੋਟੀਫਿਕੇਸ਼ਨ ਕਿਉਂ ਨਹੀਂ ਜਾਰੀ ਕੀਤਾ? ਜੇ ਤੁਸੀਂ ਸਾਡੀਆਂ ਮੰਗਾਂ ਮੰਨਦੇ ਹੋ, ਜੇ ਤੁਸੀਂ ਸਾਡੇ ਹਮਦਰਦ ਹੋ, ਤਾਂ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਕੇ ਤੁਸੀਂ ਨੋਟੀਫਿਕੇਸ਼ਨ ਜਾਰੀ ਕਰ ਦਿਓ, ਐਮਐਸਪੀ ਦੇ ਉੱਤੇ ਇੱਕ ਕਾਨੂੰਨ ਬਣਾ ਦਿਓ, ਨਾਲ ਦੀ ਨਾਲ ਧਰਨੇ ਦੇ ਵਿੱਚ ਜਿਹੜੇ ਸਾਡੇ ਉੱਤੇ ਪਰਚੇ ਹੋਏ ਸੀਗੇ ਉਹ ਰੱਦ ਕਰ ਦਿਓ। ਔਰ ਦੂਸਰੇ ਪਾਸੇ ਸਾਡੀ ਮੰਗ ਇਹ ਹੈ ਕਿ ਜਿਹੜੇ ਕਿਸਾਨ ਉਸ ਵੇਲੇ ਆਪਣੀ ਜਾਨ ਗਵਾ ਚੁੱਕੇ, ਉਹਨਾਂ ਦੇ ਪਰਿਵਾਰ ਚੋਂ ਕਿਸੇ ਇੱਕ ਮੈਂਬਰ ਨੂੰ ਜਿਹੜਾ ਨੌਕਰੀ ਦਿੱਤੀ ਜਾਵੇ। ਪਰ ਇਹ ਸਾਰੀਆਂ ਮੰਗਾਂ ਜਿਹੜੀਆਂ ਸੀਗੀਆਂ ਸਮੇਤ ਇਹਦੇ ਹੋਰ ਮੰਗਾਂ, ਇਹ ਨਹੀਂ ਮੰਨੀਆਂ ਗਈਆਂ ਤੇ ਕਿਸਾਨ ਜਿਹੜੇ ਆ ਇਹ ਹੁਣ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ। ਇਸੇ ਦੇ ਚੱਲਦਿਆਂ ਸ਼ੰਭੂ ਬਾਰਡਰ ਇਦਾਂ ਲੱਗਦਾ ਵੀ ਸ਼ੰਭੂ ਬਾਰਡਰ ਤੋਂ ਪਾਰ ਜਿਹੜਾ ਸਾਡਾ ਹੀ ਆਪਣਾ ਭਾਈਵਾਲ ਸੂਬਾ ਵਾ ਹਰਿਆਣਾ, ਇਸੇ ਦੇਸ਼ ਦਾ ਇੱਕ ਅੰਗ ਆ, ਉਹ ਇਦਾਂ ਲੱਗਦਾ ਵੀ ਉਹ ਇਸ ਦੇਸ਼ ਦਾ ਅੰਗ ਹੀ ਨਹੀਂ ਹੈਗਾ। ਪੰਜਾਬ ਨੂੰ ਪੂਰੇ ਭਾਰਤ ਦੇ ਨਾਲੋਂ ਵੱਖ ਕਰਨ ਦੀ ਜਿਹੜੀ ਆ ਇੱਕ ਬੈਰੀਗੇਟਿੰਗ ਕਰ ਦਿੱਤੀ ਗਈ ਆ। ਸ਼ੰਭੂ ਬਾਰਡਰ ਲੈ ਲਈਏ, ਹਰਿਆਣਾ ਦੇ ਬਾਰਡਰ ਲੈ ਲਈਏ ਜਾਂ ਹੋਰ ਬਾਰਡਰ ਜਿਨ੍ਹਾਂ ਤੋਂ ਅਸੀਂ ਦਿੱਲੀ ਜਾ ਸਕਦੇ ਹਾਂ, ਉਹ ਸਾਰਿਆਂ ਦੇ ਉੱਤੇ ਬੈਰੀਗੇਟਿੰਗ ਇਸ ਕਦਰ ਕਰ ਦਿੱਤੀ ਗਈ ਹੈ ਵੀ ਕਿਸਾਨ ਜਿਹੜੇ ਆ ਇਹ ਇਸ ਦਿੱਲੀ 'ਚ ਨਾ ਪਹੁੰਚ ਸਕਣ। ਹੁਣ ਦਿੱਲੀ ਉਹੀ ਸਟੇਟ ਹੈ, ਦਿੱਲੀ ਉਹੀ ਕੇਂਦਰ ਹੈ ਜਿਹੜਾ ਕਾਨੂੰਨ ਬਣਾਉਂਦਾ, ਪਰ ਜੇ ਤੁਸੀਂ ਕਿਸੇ ਸ਼ਖਸ ਦਾ, ਇੱਕ ਖਿੱਤੇ ਦਾ ਕਾਨੂੰਨ ਜਿਹੜਾ ਉਹ ਪਾਸ ਕਰਾਉਣਾ ਚਾਹੁੰਦੇ ਹੋ, ਉਹ ਨਹੀਂ ਕਰ ਰਹੇ, ਤਾਂ ਉਹ ਤੁਹਾਡੇ ਤੱਕ ਹੀ ਪਹੁੰਚ ਕਰਨਗੇ। ਔਰ ਦੂਜੇ ਪਾਸੇ 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੌਧਰੀ ਚਰਨ ਸਿੰਘ, ਜਿਹੜੇ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਰਹੇ, ਉਹਨਾਂ ਨੂੰ ਭਾਰਤ ਰਤਨ ਅਵਾਰਡ ਦੇ ਰਹੇ ਹੋ। ਨਾਲ ਦੀ ਨਾਲ ਕਿਸਾਨ ਜਿਸ ਰਿਪੋਰਟ ਦਾ ਆਧਾਰ ਹਵਾਲਾ ਦਿੰਦੇ ਨੇ, ਉਹਨੂੰ ਆਧਾਰ ਮੰਨਦੇ ਨੇ, ਸਾਇੰਟਿਸਟ ਹੋਏ ਡਾਕਟਰ ਸਵਾਮੀਨਾਥਨ, ਉਹਨਾਂ ਨੂੰ ਤੁਸੀਂ ਭਾਰਤ ਰਤਨ ਦੇ ਰਹੇ ਹੋ ਤੇ ਉਹਨਾਂ ਦੀ ਰਿਪੋਰਟ ਜਿਹੜੀ ਆ ਉਹੀ ਤੁਸੀਂ ਲਾਗੂ ਨਹੀਂ ਕਰ ਰਹੇ। ਕਿਸਾਨ ਤਾਂ ਇਹੀ ਮੰਗ ਕਰਦੇ ਆ ਵੀ ਸਵਾਮੀਨਾਥਨ ਰਿਪੋਰਟ ਜਿਹੜੀ ਆ ਉਹਨੂੰ ਲਾਗੂ ਕਰ ਦਿਓ, ਉਹਦੇ ਮੁਤਾਬਕ ਜਿਹੜੇ ਆ ਸਾਡੇ ਕਾਨੂੰਨ ਬਣਾ ਦਿੱਤੇ ਜਾਣ। ਪਰ ਜਦੋਂ ਇਹ ਸਾਰੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਕਿਸਾਨਾਂ ਨੇ ਥੱਕ ਹਾਰ ਕੇ ਇਹ ਫੈਸਲਾ ਲਿਆ ਕਿ ਚਲੋ ਦਿੱਲੀ ਚੱਲਦੇ ਹਾਂ, ਇੱਕ ਵਾਰ ਫੇਰ ਕੇਂਦਰ ਸਰਕਾਰ ਦੇ ਬੂਹੇ ਤੇ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਹਾਂ, ਉਹਨਾਂ ਨੂੰ ਅਸੀਂ ਜਗਾਉਂਦੇ ਹਾਂ ਕਿ ਭਾਈ ਤੁਸੀਂ ਸਾਡੀ ਫਰਿਆਦ ਸੁਣੋ। ਪਰ ਇਹ ਸਭ ਦੇ ਚੱਲਦਿਆਂ ਕਿਸਾਨਾਂ ਨੂੰ ਜਿਹੜਾ ਉਹ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕਣ ਦੀ ਪੂਰੀ ਤਿਆਰੀ ਕਰ ਦਿੱਤੀ ਗਈ ਆ। ਔਰ ਖਬਰਾਂ ਹੁਣ ਇਹ ਆ ਰਹੀਆਂ ਨੇ ਕਿ ਉੱਥੇ ਟੀਅਰ ਗੈਸ, ਜਿਹੜੇ ਅਥਰੂ ਗੈਸ ਦੇ ਗੋਲੇ ਆ, ਉਹ ਵੀ ਛੱਡੇ ਜਾ ਰਹੇ ਆ। ਕਿਸਾਨ ਜਿਹੜੇ ਆ ਉਹ ਨਿਹੱਥੇ ਆ। ਪਹਿਲਾਂ ਵੀ ਕਿਸਾਨਾਂ ਨੂੰ ਬਦਨਾਮ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਸੀਗੀ ਕਿ ਕਿਸਾਨਾਂ ਦੇ ਕੋਲ ਅਸਲਾ ਹੈਗਾ, ਇਹਨਾਂ ਦੇ ਕੋਲ ਜਿਹੜਾ ਵਾ ਉਹ ਬਹੁਤ ਸਾਰੇ ਵੈਪਨਸ ਆ, ਇਹ ਉੱਥੇ ਜਾ ਕੇ ਦੰਗਾ ਕਰ ਸਕਦੇ ਆ, ਹੁੜਦੰਗ ਮਚਾ ਸਕਦੇ ਆ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਵਰਲਡ ਦਾ ਪੀਸਫੁਲ ਪ੍ਰੋਟੈਸਟ ਜਿਹੜਾ ਉਹ ਕਿਸਾਨ ਅੰਦੋਲਨ ਮੰਨਿਆ ਗਿਆ ਸੀਗਾ, ਜਿਹੜਾ 2020 ਦੇ ਵਿੱਚ ਹੋਇਆ ਸੀ। ਪਰ ਹੁਣ ਜਦੋਂ ਕਿਸਾਨ ਥੱਕ ਹਾਰ ਕੇ ਦਿੱਲੀ ਜਾਣਾ ਚਾਹੁੰਦੇ ਆ, ਦਿੱਲੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਭਾਈ ਤੁਸੀਂ ਸਾਡੀਆਂ ਮੰਗਾਂ ਮੰਨੋ, ਤੁਸੀਂ ਸਾਡੀ ਗੱਲ ਸੁਣੋ, ਇਹ ਸਭ ਦੇ ਚੱਲਦਿਆਂ ਕਿਸਾਨਾਂ ਨੂੰ ਡੱਕਣ ਵਾਸਤੇ ਕੇਂਦਰ ਸਰਕਾਰ ਨੇ ਜਿਹੜੀਆਂ ਉਹ ਸਾਰੀਆਂ ਤਾਕਤਾਂ ਲਾ ਦਿੱਤੀਆਂ ਨੇ ਵੀ ਕਿਸਾਨ ਜਿਹੜੇ ਆ ਇਹ ਕਿਸੇ ਤਰੀਕੇ ਦਿੱਲੀ ਨਾ ਪਹੁੰਚ ਸਕਣ। ਤੇ ਕਿਸਾਨ ਜਿਹੜੇ ਆ ਇਹ ਬਜ਼ਿੱਦ ਆ ਵੀ ਅਸੀਂ ਥੱਕ ਗਏ ਆ, ਹੰਭ ਗਏ ਆ, ਕਰਜ਼ੇ ਲੈ ਲੈ ਕੇ ਖੁਦਕੁਸ਼ੀਆਂ ਕਰ ਰਹੇ ਆ ਕਿਸਾਨ, ਤੁਸੀਂ ਸਾਡੀ ਗੱਲ ਦੇ ਉੱਤੇ ਗੌਰ ਕਰੋ।
ਅਗਰ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਕਰਜ਼ਾ, ਜਿਹੜਾ ਸੈਂਕੜੇ ਹਜ਼ਾਰਾਂ ਕਰੋੜਾਂ ਦੇ ਵਿੱਚ ਹੈ, ਉਹ ਮਾਫ ਕਰ ਸਕਦੇ ਹੋ, ਤਾਂ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ? ਕਿਸਾਨ ਵੀ ਤਾਂ ਦੇਸ਼ ਦੀ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਂਦੇ ਆ, ਫਸਲ ਪੈਦਾ ਕਰਦੇ ਆ, ਬਾਅਦ ਚੋਂ ਉਹ ਫਸਲ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਡਿਸਟ੍ਰੀਬਿਊਟ ਕੀਤੀ ਜਾਂਦੀ ਆ। ਫਿਰ ਸਾਡੇ ਨਾਲ ਵਿਤਕਰਾ ਜਿਹੜਾ ਉਹ ਕਿਉਂ ਕੀਤਾ ਜਾਂਦਾ? ਪਰ ਇਹ ਸਭ ਦੇ ਵਿੱਚ ਜਿੱਥੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਤਾਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਫੈਸਲਾ ਕੀਤਾ ਵੀ ਦਿੱਲੀ ਚੱਲੀਏ, ਪਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਉਹਨਾਂ ਨੂੰ shambhu border ਦੇ ਉੱਤੇ ਹੀ ਇਸ ਕਦਰ ਬੈਰੀਗੇਟਿੰਗ ਕਰ ਦਿੱਤੀ ਗਈ ਆ, ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਜਾ ਰਹੇ ਆ, ਤਾਂ ਜੋ ਕਿਸਾਨ ਜਿਹੜੇ ਆ ਇਹ ਦਿੱਲੀ ਨਾ ਪਹੁੰਚ ਸਕਣ। ਹੁਣ ਸਵਾਲ ਤਾਂ ਇਹ ਆ ਵੀ 2024 ਦੇ ਵਿੱਚ ਚੋਣਾਂ ਵੀ ਆਉਣ ਜਾ ਰਹੀਆਂ ਨੇ, ਲੋਕ ਸਭਾ ਦੀਆਂ ਚੋਣਾਂ ਨੇ। ਇਸ ਦੇ ਮੱਦੇਨਜ਼ਰ ਇੱਕ ਵੱਡਾ ਤਬਕਾ, ਖਾਸ ਤੌਰ ਤੇ ਭਾਰਤ ਦਾ ਇੱਕ ਵੱਡਾ ਤਬਕਾ ਜਿਹੜਾ ਉਹ ਖੇਤੀਬਾੜੀ ਧੰਦੇ ਨਾਲ ਜੁੜਿਆ ਹੋਇਆ, ਅਗਰ ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣੋਗੇ, ਉਹਨਾਂ ਦੀਆਂ ਮੰਗਾਂ ਨਹੀਂ ਮੰਨੋਗੇ, ਜਿਹੜੀ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਉਹ ਗੱਲਾਂ ਕਰਦੇ ਪਏ ਆ ਵੀ ਉਸ ਰਿਪੋਰਟ ਨੂੰ ਲਾਗੂ ਕੀਤਾ ਜਾਵੇ, ਤਾਂ ਸਰਕਾਰ ਜਿਹੜੀ ਹੈ ਇਹ ਡੈਮੋਕ੍ਰੇਸੀ ਨੂੰ ਕਿਵੇਂ ਬਹਾਲ ਕਰੇਗੀ? ਇਹ ਬਹੁਤ ਵੱਡੇ ਸਵਾਲ ਨੇ। ਕਿਸਾਨ ਜਿਹੜੇ ਨੇ ਚਿੰਤਿਤ ਨੇ। ਜਦੋਂ ਅਸੀਂ ਕਿਸਾਨ ਜਥੇਬੰਦੀਆਂ ਨਾਲ ਗੱਲ ਵੀ ਕੀਤੀ ਤਾਂ ਉਹੀ ਕਹਿੰਦੇ ਆ ਵੀ ਅਸੀਂ ਧਰਨਾ ਪ੍ਰਦਰਸ਼ਨ ਬਿਲਕੁਲ ਨਹੀਂ ਕਰਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਅਸੀਂ ਸੜਕਾਂ ਦੇ ਉੱਤੇ ਖੱਜਲ ਖੁਆਰ ਹੋਈਏ, ਆਵਾਜਾਰ ਹੋਈਏ, ਸਾਡੇ ਕਰਕੇ ਆਮ ਲੋਕ ਜਿਹੜੇ ਆ ਉਹ ਵੀ ਆਵਾਜਾਰ ਹੋਣ। ਪਰ ਕਿਸਾਨ ਜਿਹੜੇ ਆ ਉਹ ਥੱਕ ਹਾਰ ਕੇ ਮਜਬੂਰ ਹੋ ਗਏ ਆ, ਉਹਨਾਂ ਨੂੰ ਦਿੱਲੀ ਜਾਣਾ ਹੀ ਪੈਣਾ। ਉਹ ਕਹਿੰਦੇ ਵੀ ਸਾਨੂੰ ਉੱਥੇ ਜਾ ਕੇ ਕੇਂਦਰ ਸਰਕਾਰ ਦੀਆਂ ਦਰਾਂ ਮੂਹਰੇ ਬਹਿਣਾ ਹੀ ਪੈਣਾ ਵਾ ਵੀ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਪਰ ਸਰਕਾਰ ਨੇ ਬੈਰੀਗੇਟਿੰਗ ਇਸ ਤਰ੍ਹਾਂ ਕਰ ਦਿੱਤੀ ਹੈ ਵੀ ਪੰਜਾਬ ਤੋਂ ਅੱਗੇ ਕੋਈ ਵੱਖਰਾ ਦੇਸ਼ ਹੈ, ਉਹਦਾ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਕਿਸਾਨ ਜਿਹੜੇ ਆ ਉਹ ਦਿੱਲੀ ਨਾ ਪਹੁੰਚ ਸਕਣ ਔਰ ਉਹਨਾਂ ਨੂੰ ਰੋਕਣ ਵਾਸਤੇ ਫੌਜੀ ਟੁਕੜੀਆਂ ਜਿਹੜੀਆਂ ਉਹ ਵੀ ਲਗਾ ਦਿੱਤੀਆਂ। ਔਰ ਹਰਿਆਣਾ ਦੇ ਵਿੱਚ ਤਾਂ ਅਨਾਉਂਸਮੈਂਟਸ ਵੀ ਕੀਤੀਆਂ ਜਾ ਰਹੀਆਂ ਨੇ ਕਿ ਤੁਹਾਡੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਤੁਹਾਡੀਆਂ ਗੱਡੀਆਂ ਜਿਹੜੀਆਂ ਉਹ ਜ਼ਬਤ ਕਰ ਲਈਆਂ ਜਾਣਗੀਆਂ। ਸੋ ਇੱਕ ਵਾਰ ਸਥਿਤੀ ਜਿਹੜੀ ਆ ਇਹ ਤਣਾਅਪੂਰਨ ਬਣੀ ਹੋਈ ਆ, ਪਰ ਦੇਸ਼ ਦੇ ਵਿੱਚ ਜਦੋਂ ਵੀ ਸਥਿਤੀ ਤਣਾਅਪੂਰਨ ਬਣਦੀ ਆ ਤਾਂ ਕੇਂਦਰ ਸਰਕਾਰ ਜਿਹੜੀ ਹੁੰਦੀ ਆ, ਫੈਡਰਲ ਗਵਰਨਮੈਂਟ ਹੁੰਦੀ, ਸੈਂਟਰ ਗਵਰਨਮੈਂਟ ਹੁੰਦੀ, ਇਹਦਾ ਹੀ ਕੰਮ ਹੁੰਦਾ ਵਾ ਵੀ ਉਹਨੂੰ ਬੈਠ ਕੇ ਸੁਲਝਾਇਆ ਜਾਵੇ, ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣ। ਹਾਲਾਂਕਿ ਕੁਝ ਮੰਗਾਂ ਜਿਹੜੀਆਂ ਨੇ ਸਰਕਾਰ ਮੰਨਣ ਨੂੰ ਤਿਆਰ ਵੀ ਆ, ਪਰ ਜਿਹੜੀ ਮੁੱਖ ਤੌਰ ਤੇ ਮੰਗ ਹੈ MSP, minimum support price, ਜਿਹਦਾ ਮੇਨ ਰੇੜਕਾ ਵਾ ਕਿ ਮਿਨੀਮਮ ਸਪੋਰਟ ਪ੍ਰਾਈਸ ਹਰ ਫਸਲ ਦੇ ਉੱਤੇ ਤੈਅ ਕੀਤੀ ਜਾਵੇ, ਤਾਂ ਜੋ ਅਸੀਂ ਜਦੋਂ ਫਸਲ ਪੈਦਾ ਕਰੀਏ ਤਾਂ ਸਾਨੂੰ ਜਿਹੜਾ ਇਹ ਆਸ ਉਮੀਦ ਹੋਵੇ ਵੀ ਭਾਈ ਸਾਨੂੰ ਇੰਨੇ ਕੁ ਪੈਸੇ ਤਾਂ ਮਿਲ ਹੀ ਜਾਣੇ ਆ। ਪਰ ਅਜਿਹਾ ਨਹੀਂ ਹੋ ਰਿਹਾ। ਵੇਖਦੇ ਆ ਕਿ ਹੁਣ ਜਿੱਥੇ ਇੱਕ ਪਾਸੇ ਕੇਂਦਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਕਿਸਾਨ ਜਿਹੜੇ ਆ ਉਹ ਡੱਕ ਲਏ ਜਾਣ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਕਿਸਾਨ ਸਮੇਤ ਪੂਰੇ ਭਾਰਤ ਦੇ ਜਿਹੜੇ ਕਿਸਾਨ ਆ ਉਹ ਬਜ਼ਿੱਦ ਆ ਕਿ ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ ਤੇ ਉੱਥੇ ਧਰਨਾ ਜ਼ਰੂਰ ਲਾਵਾਂਗੇ।
Subscribe to Oneindia channel and never miss an update.